ਆਨੰਦਾਂ ਦੀ ਪੁਰੀ ਨੂੰ ਸਾਧ ਸੰਗਤ ਜੀ ਜਦੋਂ ਛੱਡਣ ਦਾ ਮਨ ਕੀਤਾ ਹੈ ਨਾ, ਸਿੱਖਾਂ ਨੇ ਬੇਨਤੀਆਂ ਕੀਤੀਆਂ, ਸਤਿਗੁਰੂ ਜੀ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਚੱਲੀਏ। ਕੁਝ ਸਿੰਘ ਜਿਹੜੇ ਨੇ ਬਦਾਵਾ ਲਿਖ ਕੇ ਗਏ ਨੇ। ਮਾਤਾ ਨੇ ਵੀ ਆ ਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਮਾਂ ਗੁਜਰ ਕੌਰ ਨੇ ਵੀ ਕਿਹਾ ਹੈ ਕਿ ਰਸਦ ਪਾਣੀ ਕਿਲੇ ਵਿੱਚ ਆਉਣਾ ਬੰਦ ਹੋ ਗਿਆ ਹੈ, ਬੇਅੰਤ ਸਿੰਘ ਜਿਹੜੇ ਨੇ ਸ਼ਹੀਦ ਹੋ ਗਏ ਨੇ, ਕਿਉਂ ਨਾ ਕਿਲਾ ਛੱਡ ਦਿੱਤਾ ਜਾਵੇ। ਕਿਉਂਕਿ ਵਾਰ-ਵਾਰ ਜਿਹੜਾ ਸਾਧ ਸੰਗਤ ਜੀ ਉਹ ਪਹਾੜੀ ਰਾਜਿਆਂ ਵੱਲੋਂ ਇਹ ਕਿਹਾ ਜਾ ਰਿਹਾ ਸੀ, ਤੁਸੀਂ ਕਿਲਾ ਛੱਡ ਕੇ ਚਲੇ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਪਰ ਜਦੋਂ ਸਾਧ ਸੰਗਤ ਜੀ ਦਿੱਲੀ ਦੇ ਵਿੱਚੋਂ ਕੁਰਾਨ ਸ਼ਰੀਫ ਦੀ ਇੱਕ ਆਇਤ ਲੈ ਕੇ ਇੱਕ ਕਾਜੀ ਤੇ ਗਊ ਦੀਆਂ ਕਸਮਾਂ ਖਾ ਕੇ ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਇਹਨਾਂ ਦੇ ਵਕੀਲ ਬਣ ਕੇ ਆਉਂਦੇ ਨੇ, ਇੱਕ ਕਾਜੀ ਤੇ ਇੱਕ ਪੰਮਾ ਪੁਰੋਹਿਤ ਆ ਕੇ ਜਦੋਂ ਧਰਮ ਦਾ ਵਾਸਤਾ ਪਾਇਆ ਕਿ ਸਾਨੂੰ ਆਪਣੇ ਧਰਮ ਦੀ ਕਸਮ ਹੈ, ਤੁਸੀਂ ਆਨੰਦਾਂ ਦੀ ਪੁਰੀ ਨੂੰ ਛੱਡ ਦੇਵੋ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਪਰਿਵਾਰ ਨੂੰ, ਸਿੰਘਾਂ ਨੂੰ ਕਹਿ ਦਿੱਤਾ ਕਿ ਅਸੀਂ 6 ਪੋਹ ਦੀ ਰਾਤ, ਜਿਹੜੀ ਅੱਜ ਦੀ ਰਾਤ ਹੈ ਸਾਧ ਸੰਗਤ ਜੀ, ਕਿ ਅਸੀਂ ਇਹ ਆਨੰਦਾਂ ਦੀ ਪੁਰੀ ਨੂੰ ਛੱਡ ਦੇਣਾ ਹੈ। ਸਿੱਖਾਂ ਦੇ ਮਨ ਵਿੱਚ ਬੜਾ ਇਹ ਗੱਲ ਦਾ ਅਚਰਜ ਵੀ ਸੀ ਕਿ ਸਤਿਗੁਰੂ ਜੀ ਨੂੰ ਮਾਤਾਵਾਂ ਨੇ ਬੇਨਤੀ ਕੀਤੀ, ਸਿੰਘਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਨੇ ਕਿਸੇ ਦੀ ਵੀ ਨਹੀਂ ਸੁਣੀ ਉਦੋਂ। ਪਰ ਜਦੋਂ ਉਹ ਧਰਮ ਦਾ ਵਾਸਤਾ ਪਾਉਂਦੇ ਨੇ, ਸਤਿਗੁਰੂ ਜੀ 1 ਮਿੰਟ ਦੇ ਵਿੱਚ ਹੀ ਕਿਲਾ ਛੱਡਣ ਨੂੰ ਤਿਆਰ ਹੋ ਗਏ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਉੱਥੇ ਸਾਨੂੰ ਸਿਖਾਇਆ ਸੀ ਕਿ ਸਿੱਖਾ, ਧਰਮ ਕੋਈ ਵੀ ਹੋਵੇ, ਕਿਸੇ ਵੀ ਧਰਮ ਦੀ ਗੱਲ ਆ ਜਾਵੇ, ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪਿਤਾ ਵਾਰ ਦਿੱਤਾ। ਜਦੋਂ ਧਰਮ ਦੇ ਚਿੰਨ੍ਹਾਂ ਦੀ ਗੱਲ ਆਈ ਤੇ ਧਰਮ ਦੇ ਗ੍ਰੰਥਾਂ ਦੀ ਗੱਲ ਆਈ, ਉਹਦੇ ਵਾਸਤੇ ਪਾਏ, ਤੇ ਸਤਿਗੁਰੂ ਜੀ ਨੇ ਆਨੰਦਾਂ ਦੀ ਪੁਰੀ ਨੂੰ ਛੱਡ ਦਿੱਤਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਰਿਵਾਰ ਨੂੰ, ਸਿੰਘਾਂ ਨੂੰ ਕਿਹਾ ਕਿ ਅੱਜ ਰਾਤ ਨੂੰ ਚਾਲੇ ਪਾਉਣੇ ਨੇ, ਇਸ ਕਰਕੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਹਥਿਆਰ ਜਿਹੜੇ ਨੇ ਆਪਣੇ ਨਾਲ ਰੱਖੋ। ਸਾਧ ਸੰਗਤ ਜੀ, ਜਿਹੜੀਆਂ ਖੱਚਰਾਂ ਸਨ ਉਹ ਤੀਰਾਂ ਦੀਆਂ ਭਰੀਆਂ, ਪਰਿਵਾਰ ਤਿਆਰ ਬਰ ਤਿਆਰ ਹੈ। ਹੁਣ ਤਿੰਨ ਹਿੱਸਿਆਂ ਦੇ ਵਿੱਚ ਸਾਧ ਸੰਗਤ ਜੀ ਪਰਿਵਾਰ ਨੂੰ ਵੀ ਤੋਰਿਆ ਸਤਿਗੁਰੂ ਜੀ ਨੇ। ਪਹਿਲਾ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਮਾਤਾ ਦੇ ਨਾਲ ਅੱਗੇ ਨੇ, ਬਾਬਾ ਜੋਰਾਵਰ ਸਿੰਘ ਜੀ ਪਿੱਛੇ ਬੈਠੇ ਨੇ। ਨਾਲ ਕੁਝ ਸਿੰਘਾਂ ਦਾ ਜਥਾ ਦੇ ਕੇ ਮਾਤਾ ਦਾ ਜਿਹੜਾ ਰਥ ਹੈ ਇਹਨੂੰ ਤੋਰਿਆ ਹੈ। ਸਾਧ ਸੰਗਤ ਜੀ, ਦੂਜਾ ਜਥਾ ਜਿਹੜਾ ਹੈ, ਸਤਿਕਾਰਯੋਗ ਮਾਤਾ ਸਾਹਿਬ ਕੌਰਾਂ ਤੇ ਮਾਤਾ ਸੁੰਦਰੀ ਜੀ, ਤਿੰਨਾਂ ਦੇ ਨਾਲ ਭਾਈ ਸਾਹਿਬ ਭਾਈ ਮਨੀ ਸਿੰਘ ਨੇ ਹੋਰ ਸਿੰਘਾਂ ਦੇ ਜਥੇ ਦੇ ਕੇ ਨਾਲ ਸਾਧ ਸੰਗਤ ਜੀ ਇਹ ਜਥਾ ਜਿਹੜਾ ਇਹ ਰਵਾਨਾ ਕੀਤਾ ਹੈ। ਹੁਣ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਰੀ ਸਮੇਂ ਸਾਧ ਸੰਗਤ ਜੀ ਆਨੰਦਾਂ ਦੀ ਪੁਰੀ ਦੇ ਵਿੱਚ ਇੱਕ ਚੱਕਰ ਲਾਇਆ ਹੈ। ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਦੇ ਸੀਸ ਵਾਲੀ ਥਾਂ ਤੇ ਸਤਿਗੁਰੂ ਜੀ ਪਹੁੰਚਦੇ ਨੇ, ਇੱਥੇ ਆ ਕੇ ਸਤਿਗੁਰੂ ਜੀ ਨੇ ਆਪਣੇ ਪਿਤਾ ਦੇ ਸੀਸ ਵਾਲੇ ਥਾਂ ਤੇ ਬੰਦਨਾ ਕੀਤੀ ਹੈ, ਅਰਦਾਸ ਕੀਤੀ ਹੈ। ਨਾਲ ਹੀ ਕਿਹਾ ਕਿ ਕੋਈ ਸਿੱਖ ਹੋਵੇ ਜਿਹੜਾ ਇਸ ਸਥਾਨ ਦੀ ਸੇਵਾ ਕਰੇ, ਇੱਥੇ ਜਿਹੜਾ ਝਾੜੂ ਤੇ ਦੀਵਾ ਜਿਹੜਾ ਹੈ ਉਹ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਦੋ ਤਿੰਨ ਵਾਰੀ ਇਹ ਬੇਨਤੀ ਕੀਤੀ ਤੇ ਫਿਰ ਉੱਥੇ ਇੱਕ ਗੁਰਬਖਸ਼ ਉਦਾਸੀ ਨਾਮ ਦਾ ਸਿੰਘ ਹੈ, ਜਿਹਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ, ਜਿਹਦਾ ਗੁਰੂ ਮਹਾਦੇਵ ਕਰਕੇ ਹੈ। ਉਹਨੇ ਕਿਹਾ ਕਿ ਗੁਰਬਖਸ਼ ਉਦਾਸੀ ਇੱਥੇ ਸੇਵਾ ਕਰੇਗਾ, ਪਰ ਸਤਿਗੁਰੂ ਜੀ ਤੁਸੀਂ ਜਦੋਂ ਚਲੇ ਜਾਣਾ ਕਿ ਆਨੰਦਾਂ ਦੀ ਪੁਰੀ ਨੂੰ ਤੇ ਉਜਾੜ ਦੇਣਾ ਹੈ, ਕਿਉਂਕਿ ਤੁਰਕ ਜਿਹੜੇ ਨੇ, ਜਿਹੜੇ ਤੁਹਾਡੇ ਨਾਲ ਸਤਿਗੁਰੂ ਜੀ ਇੰਨੀਆਂ ਵਧੀਕੀਆਂ ਕਰ ਰਹੇ ਨੇ, ਇਹਨਾਂ ਨੇ ਆਨੰਦਾਂ ਦੀ ਪੁਰੀ ਦੇ ਵਿੱਚ ਆ ਕੇ ਵੀ ਬੜੀਆਂ ਵਧੀਕੀਆਂ ਕਰਨੀਆਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਗੁਰਬਖਸ਼ ਉਦਾਸੀ, ਇਹ ਆਨੰਦਾਂ ਦੀ ਪੁਰੀ ਹੈ, ਇਹਨੇ ਸਦਾ ਵਸਦੀ ਰਹਿਣਾ ਹੈ, ਇਹਨੂੰ ਉਜਾੜਨ ਵਾਲੇ ਉਜੜ ਜਾਣਗੇ। ਇਹ ਇੰਨੀ ਆਬਾਦ ਹੋਵੇਗੀ, ਇੱਥੇ ਘਰ ਘਰ ਦੇ ਵਿੱਚ ਨਿਸ਼ਾਨ ਸਾਹਿਬ ਜਿਹੜੇ ਉਹ ਝੂਲਣਗੇ। ਤੇ ਗੁਰਬਖਸ਼ ਉਦਾਸੀ ਕਹਿਣ ਲੱਗਾ, ਸਤਿਗੁਰੂ ਜੀ ਤੁਹਾਡੇ ਦਰਸ਼ਨ ਕਰਕੇ ਹੀ ਪ੍ਰਸ਼ਾਦਾ ਪਾਣੀ ਛਕੀਦਾ ਹੈ, ਤੇ ਤੁਹਾਡੇ ਦਰਸ਼ਨ ਕਿਵੇਂ ਹੋਣਗੇ? ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਗੁਰਬਖਸ਼ ਉਦਾਸੀ ਜੀ, ਜਦੋਂ ਤੁਸੀਂ ਸੇਵਾ ਕਰਕੇ ਇਸ ਸਥਾਨ ਤੇ ਬੰਦਗੀ ਕਰੋਗੇ, ਅੰਮ੍ਰਿਤ ਵੇਲੇ ਆਪਣੇ ਦਾੜ੍ਹੇ ਵੱਲ ਝਾਤ ਮਾਰਿਓ, ਤੁਹਾਨੂੰ ਤੁਹਾਡੇ ਦਾੜ੍ਹੇ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋਣਗੇ। ਤੇ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜਾ ਲੰਮੇਰਾ ਸਮਾਂ ਗੁਰਬਖਸ਼ ਉਦਾਸੀ ਜਦੋਂ ਬੰਦਗੀ ਕਰਕੇ ਉੱਠਣਾ ਤੇ ਸਾਧ ਸੰਗਤ ਜੀ ਸਤਿਗੁਰੂ ਜੀ ਦੇ ਦਰਸ਼ਨ ਉਹਨੂੰ ਕੇਸਾਂ ਦੇ ਵਿੱਚ ਹੋਣੇ। ਤਾਂ ਗੁਰੂ ਨੇ ਕੇਸਾਂ ਨੂੰ ਸਤਿਗੁਰੂ ਜੀ ਮਹੱਤਤਾ ਦਿੱਤੀ। ਪਰ ਸਾਡੇ ਕੇਸ ਸਾਧ ਸੰਗਤ ਜੀ ਅੱਜ ਨਾਈਆਂ ਦੀ ਦੁਕਾਨਾਂ ਤੇ ਰੁਲਦੇ ਪਏ ਨੇ। ਅਸੀਂ ਕਹਿਣ ਨੂੰ ਸਿੱਖ ਕਹਾਉਣੇ ਆ, ਪਰ ਕੀ ਅਸੀਂ ਗੁਰੂ ਗੋਬਿੰਦ ਸਿੰਘ ਦਾ ਮੁੱਲ ਦੇ ਸਕਦੇ ਹਾਂ ਉਹਨਾਂ ਦੀਆਂ ਸ਼ਹਾਦਤਾਂ ਦਾ? ਜਦੋਂ ਸਾਡਾ ਪੈਰ ਕਿਤੇ ਇਹੋ ਜਿਹੀ ਜਗ੍ਹਾ ਤੇ ਚੜ੍ਹਦਾ ਤੇ ਅਸੀਂ ਚੇਤੇ ਕਰ ਲਈਏ ਵੱਡੇ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ। ਸਾਧ ਸੰਗਤ ਜੀ, ਉਹ ਪੌੜੀਆਂ ਚੜ੍ਹਨ ਲੱਗਿਆਂ ਅਸੀਂ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਉੱਤੇ ਪੈਰ ਰੱਖ ਕੇ ਚੜ੍ਹਦੇ ਹਾਂ, ਜਦੋਂ ਅਸੀਂ ਆਪਣੇ ਕੇਸਾਂ ਨੂੰ ਕਤਲ ਕਰਦੇ ਹਾਂ। ਇਹ ਚੇਤੇ ਰੱਖਿਓ, ਜਿਹੜਾ ਗੁਰੂ ਅੱਜ ਗੁਰਬਖਸ਼ ਉਦਾਸੀ ਨੂੰ ਇਹ ਗੱਲ ਕਹਿ ਰਿਹਾ ਹੈ ਕਿ ਤੇਰੇ ਕੇਸਾਂ ਦੇ ਵਿੱਚੋਂ ਸਾਡੇ ਦਰਸ਼ਨ ਕਰੇਗਾ ਤੂੰ ਆਪਣੇ ਦੇ, ਤੇ ਗੁਰੂ ਕੇਸਾਂ ਨੂੰ ਕਿੰਨਾ ਪਿਆਰ ਕਰਦਾ ਹੋਵੇਗਾ।
ਪੀਰ ਬੁੱਧੂ ਸ਼ਾਹ ਨੇ ਆਪਣੇ ਪੁੱਤਰਾਂ ਦੀ ਸ਼ਹਾਦਤ ਕਰਾ ਕੇ ਗੁਰੂ ਤੋਂ ਕੇਸ ਕੰਘੇ ਸਮੇਤ ਮੰਗੇ ਨੇ। ਗੁਰੂ ਦਾ ਕੇਸਾਂ ਨਾਲ ਇੰਨਾ ਪਿਆਰ ਹੈ, ਸਿੱਖਾ ਕੇਸਾਂ ਨੂੰ ਸੰਭਾਲਿਆ ਕਰ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਰੀ ਆਨੰਦਾਂ ਦੀ ਪੁਰੀ ਦੇ ਵਿੱਚ ਇੱਕ ਵਾਰੀ ਸਤਿਗੁਰੂ ਜੀ ਨੇ ਆਪਣੇ ਚਰਨ ਪਾਏ ਨੇ, ਜਿੱਥੇ ਸਤਿਗੁਰੂ ਜੀ ਨੇ 29 ਸਾਲ ਦਾ ਸਮਾਂ ਆਨੰਦਾਂ ਦੀ ਪੁਰੀ ਦੇ ਵਿੱਚ ਗੁਜ਼ਾਰਿਆ। ਉਹ ਆਨੰਦਾਂ ਦੀ ਪੁਰੀ ਨੂੰ ਸਤਿਗੁਰੂ ਜੀ ਅੱਜ ਛੱਡਣ ਲੱਗੇ ਨੇ। ਪੰਜ ਪਿਆਰੇ ਸਤਿਗੁਰੂ ਦੇ ਨਾਲ ਨੇ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸਤਿਗੁਰੂ ਦੇ ਨਾਲ ਨੇ। ਸਾਧ ਸੰਗਤ ਜੀ, ਪਹਾੜੀਆਂ ਨੇ ਇਹ ਕਸਮਾਂ ਖਾਧੀਆਂ ਸਨ ਕਿ ਤੁਸੀਂ ਚਲੇ ਜਾਓ ਛੱਡ ਕੇ, ਤੁਹਾਨੂੰ ਕੁਝ ਨਹੀਂ ਕਵਾਂਗੇ। ਪਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਣਦੇ ਸਨ, ਕਿਉਂਕਿ ਇਹ ਸਾਰਾ ਦ੍ਰਿਸ਼ਟਾਂਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਤਾ ਜੀਤੋ ਨੂੰ ਪਹਿਲਾਂ ਹੀ ਦਿਖਾ ਦਿੱਤਾ ਸੀ ਕਿ ਤੇਰੇ ਦੋ ਪੁੱਤਰਾਂ ਦੀ ਸ਼ਹਾਦਤ ਜਿਹੜੀ ਆ ਚਮਕੌਰ ਦੀ ਗੜ੍ਹੀ ਵਿੱਚ ਹੋਣੀ ਹੈ ਤੇ ਤੇਰੇ ਦੋ ਪੁੱਤਰ ਜਿਹੜੇ ਨੇ ਇਹ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਜਾਣੇ ਨੇ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਧ ਸੰਗਤ ਜੀ ਇੱਥੇ ਫਿਰ ਤਿਆਰ ਬਰ ਤਿਆਰ ਸਿੰਘ ਨੇ ਜਿਹੜੇ, ਪਹਿਲਾ ਜਥਾ ਜਿਹੜਾ ਹੈ ਉਹ ਭਾਈ ਬਚਿੱਤਰ ਸਿੰਘ ਦਾ ਝੱਕੀਆਂ ਪਿੰਡ ਦੀ ਜੂਹ ਦੇ ਕੋਲ ਭੇਜਿਆ ਕਿ ਜੇ ਅੱਗੋਂ ਹਮਲਾ ਹੋਵੇ ਤੇ ਉਸ ਹਮਲੇ ਨੂੰ ਰੋਕੇਗਾ ਭਾਈ ਬਚਿੱਤਰ ਸਿੰਘ 100 ਸਿੰਘਾਂ ਦੇ ਜਥੇ ਦੇ ਨਾਲ। ਤੇ ਸਾਧ ਸੰਗਤ ਜੀ, ਪਿੱਛੇ ਸਾਰਿਆਂ ਤੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਅਜੀਤ ਸਿੰਘ ਤੇ ਭਾਈ ਉਦੇ ਸਿੰਘ ਤੇ ਭਾਈ ਜੀਵਨ ਸਿੰਘ ਰੰਗਰੇਟਾ ਗੁਰੂ ਕਾ ਬੇਟਾ, ਨਾਲ ਬੇਅੰਤ ਸਿੰਘ ਨੇ। ਸਤਿਗੁਰੂ ਜੀ ਨੇ ਕਿਲ੍ਹਾ ਛੱਡਿਆ। ਕਿਲ੍ਹੇ ਨੂੰ ਛੱਡਦਿਆਂ ਸਤਿਗੁਰੂ ਜੀ ਕੀਰਤਪੁਰ ਸਾਹਿਬ ਵਾਲੀ ਥਾਂ ਤੇ ਆਏ ਨੇ। ਤੇ ਇਸ ਕੀਰਤਪੁਰ ਸਾਹਿਬ ਵਾਲੀ ਥਾਂ ਤੇ ਆ ਕੇ ਸਤਿਗੁਰੂ ਜੀ ਨੇ ਆਪਣੇ ਵੱਡਿਆਂ ਦੇ ਸਥਾਨ ਨੂੰ ਨਮਸਕਾਰ ਕੀਤੀ ਹੈ। ਇਸ ਸਥਾਨ ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਅੰਗੀਠਾ ਹੈ। ਇਸ ਸਥਾਨ ਤੇ ਸਤਿਗੁਰੂ ਗੁਰੂ ਹਰਰਾਏ ਸਾਹਿਬ ਸੱਤਵੇਂ ਪਾਤਸ਼ਾਹ ਜੀ ਦਾ ਅੰਗੀਠਾ ਹੈ। ਸਤਿਗੁਰੂ ਜੀ ਨੇ ਇੱਥੇ ਆ ਕੇ ਨਮਸਕਾਰ ਕੀਤੀ ਸਥਾਨ ਨੂੰ, ਇੱਥੋਂ ਅੱਗੇ ਚੱਲੇ ਨੇ। ਜਦੋਂ ਸਾਧ ਸੰਗਤ ਜੀ ਨੰਦਾਂ ਦੀ ਪੁਰੀ ਤੋਂ ਕੋਈ 9-10 ਕਿਲੋਮੀਟਰ ਅੱਗੇ ਗਏ ਨੇ, ਪਿੱਛੋਂ ਪਹਾੜੀਆਂ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਸਤਿਗੁਰੂ ਜੀ ਨੇ ਕਦੋਂ ਕਿਲ੍ਹਾ ਖਾਲੀ ਕਰ ਦਿੱਤਾ ਹੈ। ਜਦੋਂ ਇੰਨਾ ਅੱਗੇ ਚਲੇ ਗਏ ਤੇ ਭਗਦੌੜ ਮਚ ਗਈ। ਇੱਕੋ ਦਮ ਆਵਾਜ਼ ਆਈ, ਗੁਰੂ ਗੋਬਿੰਦ ਸਿੰਘ ਕਿਲ੍ਹੇ ਚੋਂ ਬਾਹਰ ਆ ਗਿਆ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਉਂਦਾ ਨਹੀਂ ਜਾਣ ਦੇਣਾ। ਤੇ ਸਾਧ ਸੰਗਤ ਜੀ, ਇੱਥੇ ਫਿਰ ਜਿਹੜੇ ਵੱਡੇ ਵੱਡੇ ਫੌਜਦਾਰ ਸਨ, ਉਹ ਗੁਰੂ ਗੋਬਿੰਦ ਸਿੰਘ ਨੂੰ ਫੜਨਾ ਚਾਹੁੰਦੇ ਸਨ, ਇਸ ਕਰਕੇ ਕਿ ਜੇ ਅਸੀਂ ਫੜ ਕੇ ਲੈ ਕੇ ਜਾਵਾਂਗੇ, ਦਿੱਲੀ ਦਰਬਾਰ 'ਚੋਂ ਸਾਨੂੰ ਨਾ ਮਿਲਣਗੇ। ਲਾਹੌਰ ਦਾ ਜਿਹੜਾ ਫੌਜਦਾਰ ਹੈ ਜ਼ਬਰਦਸਤ ਖਾਨ, ਸਰਹੰਦ ਦਾ ਸੂਬਾ ਵਜ਼ੀਰ ਖਾਨ, ਖਵਾਜਾ ਮੌਦੂਦ ਮਲੇਰਕੋਟਲੇ ਦਾ। ਸਾਧ ਸੰਗਤ ਜੀ, ਇੱਥੇ ਪਤਾ ਨਹੀਂ ਕਿੰਨੇ ਕੁ ਪਹਾੜੀ ਰਾਜੇ ਅਜਮੇਰ ਚੰਦ, ਭੀਮ ਚੰਦ ਵਰਗੇ, ਜਿਨ੍ਹਾਂ ਨੇ ਕਸਮਾਂ ਖਾ ਕੇ ਇਹ ਕਸਮਾਂ ਨੂੰ ਤੋੜਿਆ। ਤੇ ਸਾਧ ਸੰਗਤ, ਜਦੋਂ ਇਹਨਾਂ ਨੇ ਇੱਕਦਮ ਹਮਲਾ ਕੀਤਾ, ਇਸ ਹਮਲੇ ਨੂੰ ਜਵਾਬ ਦੇਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਸੁਪੁੱਤਰ ਬਾਬਾ ਅਜੀਤ ਸਿੰਘ ਐਦਾਂ ਖੜਿਆ ਜਿਵੇਂ ਸਾਧ ਸੰਗਤ ਜੀ ਕਿਸੇ ਪਹਾੜ ਦੇ, ਵੱਡਾ ਪਹਾੜ ਅੱਗੇ ਆ ਕੇ ਦਰਿਆ ਦੇ ਲੱਗ ਜਾਵੇ।
ਤੇ ਬਾਬਾ ਅਜੀਤ ਸਿੰਘ ਬੜੀ ਬਹਾਦਰੀ ਦੇ ਨਾਲ ਭੱਥੀ ਚੋਂ ਤੀਰ ਚਲਾਉਂਦੇ ਨੇ। ਬਾਬਾ ਉਦੇ ਸਿੰਘ ਬੜੀ ਬਹਾਦਰੀ ਨਾਲ ਲੜਦੇ ਨੇ। ਸਤਿਗੁਰੂ ਜੀ ਅੱਗੇ ਪਹੁੰਚੇ ਤੇ ਸਤਿਗੁਰੂ ਜੀ ਨੂੰ ਪਤਾ ਸੀ ਕਿ ਪੁੱਤਰਾਂ ਦੀ ਸ਼ਹਾਦਤ ਜਿਹੜੀ ਹੈ, ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਹੋਣੀ ਹੈ। ਸਤਿਗੁਰੂ ਜੀ ਨੇ ਸਿੱਖ ਨੂੰ ਭੇਜਿਆ ਕਿ ਬਾਬਾ ਅਜੀਤ ਸਿੰਘ ਜੀ ਨੂੰ ਅੱਗੇ ਲੈ ਕੇ ਆਓ। ਤੇ ਸਾਧ ਸੰਗਤ ਜੀ, ਬਾਬਾ ਅਜੀਤ ਸਿੰਘ ਨੂੰ ਜਾ ਕੇ ਜਦੋਂ ਭਾਈ ਉਦੇ ਸਿੰਘ ਨੇ ਗੱਲ ਕਹੀ ਨਾ ਕਿ ਤੁਸੀਂ ਅੱਗੇ ਚਲੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਹੈ, ਤੁਹਾਨੂੰ ਬੁਲਾ ਰਹੇ ਨੇ। ਪਰ ਬਾਬਾ ਅਜੀਤ ਸਿੰਘ ਇੰਨੇ ਰੋਹ ਦੇ ਵਿੱਚ ਸਨ ਕਿ ਵੈਰੀਆਂ ਦੇ ਉੱਤੇ ਏਦਾਂ ਟੁੱਟ ਕੇ ਪੈ ਰਹੇ ਸਨ ਜਿਵੇਂ ਸਾਧ ਸੰਗਤ ਜੀ ਮਾਨੋ ਸਾਖਾਤ ਪਰਮਾਤਮਾ ਅਕਾਲ ਪੁਰਖ ਹੀ ਆ ਗਿਆ ਹੋਵੇ ਥੱਲੇ। ਇੰਨੇ ਵੈਰੀ ਦੇ ਆਊ ਲਾ ਰਹੇ ਸਨ। ਬਾਬਾ ਅਜੀਤ ਸਿੰਘ ਅੱਗੇ ਜਾਣ ਨੂੰ ਤਿਆਰ ਨਹੀਂ ਸਨ, ਪਰ ਜਦੋਂ ਪਿਤਾ ਦੇ ਹੁਕਮ ਦੀ ਗੱਲ ਆਈ ਤੇ ਬਾਬਾ ਅਜੀਤ ਸਿੰਘ ਜੀ ਅੱਗੇ ਚੱਲੇ ਨੇ। ਭਾਈ ਜੀਵਨ ਸਿੰਘ, ਸਾਧ ਸੰਗਤ ਜੀ, ਉੱਥੇ ਫਿਰ ਮੋਰਚਾ ਸੰਭਾਲਦੇ ਨੇ। ਬੜੀ ਬਹਾਦਰੀ ਦੇ ਨਾਲ ਇਹ ਸਿੰਘਾਂ ਨੇ ਦੁਸ਼ਮਣ ਦਾ ਮੁਕਾਬਲਾ ਕੀਤਾ। ਕਈ ਸਿੰਘ ਜਿਹੜੇ ਨੇ ਇੱਥੇ ਲੜਦੇ ਨੇ। 3 ਘੰਟੇ ਦਾ ਸਮਾਂ ਦੱਸਿਆ ਇਤਿਹਾਸ ਦੇ ਵਿੱਚ, 3, 3.5 ਘੰਟੇ ਦਾ ਸਮਾਂ ਬਾਬਾ ਉਦੇ ਸਿੰਘ ਜਿਹੜੇ ਨੇ, ਉਹਨਾਂ ਨੇ ਜਿਹੜੀ ਫੌਜ ਪਿੱਛੋਂ ਆਉਣ ਵਾਲੀ ਹੈ, ਉਹਨੂੰ ਇੱਕ ਕਦਮ ਵੀ ਅੱਗੇ ਨਹੀਂ ਵਧਣ ਦਿੱਤਾ। ਇੰਨੀ ਬਹਾਦਰੀ ਨਾਲ ਲੜੇ, ਕਿਉਂਕਿ ਲੜਨ ਵਾਲਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਹੈ। ਇਹ ਭਾਈ ਉਦੇ ਸਿੰਘ ਭਾਈ ਮਨੀ ਸਿੰਘ ਦੇ ਵੱਡੇ ਸੁਪੁੱਤਰ ਨੇ, ਜਿਨ੍ਹਾਂ ਨੇ ਕੇਸਰੀ ਚੰਦ ਰਾਜੇ ਦਾ ਸਿਰ ਵੱਢਿਆ ਸੀ ਤੇ ਜਿਨ੍ਹਾਂ ਨੇ ਇਹ ਬਚਨ ਕੀਤੇ ਸਨ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਲੜਨ ਲੜਾਉਣ ਵਾਲੇ ਤੁਸੀਂ ਆਪ ਹੋ, ਅਸੀਂ ਤੇ ਕੇਵਲ ਤੇ ਕੇਵਲ ਇੱਕ ਬਹਾਨਾ ਆ। ਤੇ ਸਾਧ ਸੰਗਤ ਜੀ, ਭਾਈ ਉਦੇ ਸਿੰਘ 3.5 ਘੰਟੇ ਤੱਕ ਲੜਦੇ ਰਹੇ। ਆਖਰਕਾਰ ਭਾਈ ਉਦੇ ਸਿੰਘ ਦੇ ਇੰਨੀਆਂ ਕੁ ਗੋਲੀਆਂ ਵੱਜੀਆਂ, ਇੱਕ ਗੋਲੀ ਮੱਥੇ ਦੇ ਵਿੱਚ ਵੱਜੀ ਤੇ ਭਾਈ ਉਦੇ ਸਿੰਘ ਸ਼ਹੀਦ ਹੋ ਗਏ। ਭਾਈ ਉਦੇ ਸਿੰਘ ਦੀ ਸ਼ਹੀਦੀ ਜਿਹੜੀ ਹੈ, ਸ਼ਾਹੀ ਟਿੱਬੀ ਦੇ ਉੱਪਰ ਹੈ। ਬਾਬਾ ਜੀਵਨ ਸਿੰਘ ਰੰਗਰੇਟਾ ਗੁਰੂ ਕਾ ਬੇਟਾ, ਜਿਹੜੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ ਨੇ। ਕਈ ਇਤਿਹਾਸਕਾਰ ਕਹਿੰਦੇ ਨੇ ਕਿ ਇਹ ਜਿਹੜੀ ਇਹਨਾਂ ਦੀ ਸ਼ਹਾਦਤ ਹੈ, ਉਹ ਚਮਕੌਰ ਦੇ ਵਿੱਚ ਹੈ, ਪਰ ਸੈਨਾਪਤੀ ਕਵੀ ਰਾਜ ਕਵੀ ਭਾਈ ਸੰਤੋਖ ਸਿੰਘ ਨੂੰ ਪੜ੍ਹੀਏ ਤੇ ਉਹਨਾਂ ਦੀ ਲਿਖਤ ਵਿੱਚ ਇਹ ਲਿਖਿਆ ਕਿ ਭਾਈ ਜੀਵਨ ਸਿੰਘ ਦੀ ਸ਼ਹੀਦੀ ਜਿਹੜੀ ਹੈ, ਇਹ ਸਰਸਾ ਨਦੀ ਦੇ ਕੰਢੇ ਤੋਂ ਪਹਿਲਾਂ ਹੋ ਜਾਂਦੀ ਹੈ। ਤੇ ਸਾਧ ਸੰਗਤ ਜੀ, ਬੜੀ ਬਹਾਦਰੀ ਨਾਲ ਭਾਈ ਜੀਵਨ ਸਿੰਘ ਜੀ ਵੀ ਲੜੇ ਨੇ। ਇੱਥੇ ਬੇਅੰਤ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਧਰੋਂ ਅੰਮ੍ਰਿਤ ਵੇਲੇ ਦਾ ਸਾਧ ਸੰਗਤ ਜੀ ਢੁਕਾ ਜਿਹੜਾ ਉਹ ਆਰੰਭ ਹੋਇਆ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਕਿਹਾ ਕਿ ਸਿੱਖੋ, ਅੰਮ੍ਰਿਤ ਵੇਲਾ ਹੋ ਗਿਆ ਹੈ, ਆਸਾ ਜੀ ਦੀ ਵਾਰ ਦਾ ਕੀਰਤਨ ਕਰੀਏ। ਉਸ ਸਮੇਂ ਤਾਰਿਆਂ ਦੀ ਛਾਂ ਦੇ ਹੇਠ ਸਾਧ ਸੰਗਤ ਜੀ, ਉਸ ਆਕਾਸ਼ ਅੰਮ੍ਰਿਤ ਮੰਡਲ ਦੇ ਵਿੱਚ ਏਦਾਂ ਜਿਵੇਂ ਤਾਰਿਆਂ ਦਾ ਚੰਦੋਇਆ ਤਾਣਿਆ ਹੋਵੇ ਉੱਪਰ, ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਸਾ ਦੇ ਕੰਢੇ ਤੇ ਬਹਿ ਕੇ ਸਤਿਗੁਰੂ ਜੀ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਹੈ। ਇੱਥੇ ਪਰਿਵਾਰ ਦੀ ਆਖਰੀ ਮਿਲਣੀ ਹੈ। ਮਾਂ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਇੱਥੇ ਨੇ, ਮਾਤਾਵਾਂ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਇੱਥੇ ਨੇ। ਸਤਿਗੁਰੂ ਜੀ ਦੇ ਵੱਡੇ ਫਰਜ਼ੰਦ ਪੰਜ ਪਿਆਰੇ ਸਾਰੇ ਸਰਸਾ ਦੇ ਕੰਢੇ ਤੇ ਆਸਾ ਜੀ ਦੀ ਵਾਰ ਦੇ ਕੀਰਤਨ ਦੇ ਵਿੱਚ ਬੈਠੇ ਨੇ। ਸਿੱਖਾਂ ਨੇ ਕਿਹਾ ਕਿ ਸਤਿਗੁਰੂ ਜੀ, ਕੀਰਤਨ ਅੱਗੇ ਜਾ ਕੇ ਕਰ ਲਵਾਂਗੇ, ਪਿੱਛੋਂ ਦੁਸ਼ਮਣ ਦੀ ਜਿਹੜੀ ਫੌਜ ਹੈ ਚੜ੍ਹੀ ਆ ਰਹੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ ਸਿੰਘਾ, ਜੇ ਅੰਮ੍ਰਿਤ ਵੇਲਾ ਸਾਡੇ ਕੋਲੋਂ ਲੰਘ ਗਿਆ, ਇਹ ਸਿੱਖ ਨੂੰ ਸਿਖਾ ਰਹੇ ਸਨ, ਸਿੱਖਾ ਤੇਰਾ ਅੰਮ੍ਰਿਤ ਵੇਲਾ ਕਦੇ ਖੁੰਝਣਾ ਨਹੀਂ ਚਾਹੀਦਾ। ਜਿੰਨੀ ਮਰਜ਼ੀ ਤੇਰੇ ਤੇ ਮੁਸੀਬਤ ਬਣ ਜਾਵੇ, ਜਿੰਨੀ ਮਰਜ਼ੀ ਮੁਸੀਬਤ ਤੇਰੇ ਤੇ ਆ ਜਾਵੇ, ਤੇਰੇ ਕੋਲੋਂ ਅੰਮ੍ਰਿਤ ਵੇਲੇ ਗੁਰੂ ਕੀ ਜਪਜੀ ਨਹੀਂ ਵਿਸਰਨੀ ਚਾਹੀਦੀ, ਤੇਰੇ ਕੋਲੋਂ ਆਸਾ ਦੀ ਵਾਰ ਨਹੀਂ ਵਿਸਰਨੀ ਚਾਹੀਦੀ। ਜਿੱਦਣ ਤੇਰੇ ਕੋਲੋਂ ਬਾਣੀ ਵਿਸਰ ਗਈ ਨਾ, ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਜਿਵੇਂ ਪੱਕਾ ਰੋਗੀ ਜਿਹੜਾ ਕੋਹੜ ਦਾ ਰੋਗੀ ਬਿਰਲਾਉਂਦਾ, ਜੇ ਤਨ ਤੋਂ ਬਾਣੀ ਦੂਰ ਹੋ ਗਈ ਤੇ ਉਹ ਬਾਣੀ ਤਨ ਤੋਂ ਦੂਰ ਹੋਣ ਵਾਲੇ ਤਨ ਦਾ ਇਹ ਹਾਲ ਹੁੰਦਾ ਜਿਵੇਂ ਕੋਹੜ ਦੇ ਰੋਗੀ ਦਾ। ਤੇ ਸਤਿਗੁਰੂ ਜੀ ਕਹਿੰਦੇ ਇਸ ਕਰਕੇ ਭਾਈ ਨੇਮ ਜਿਹੜਾ ਉਹ ਕਦੇ ਨਹੀਂ ਛੱਡਣਾ ਚਾਹੀਦਾ। ਤੇ ਸਾਧ ਸੰਗਤ ਜੀ, ਉਧਰੋਂ ਸਰਸਾ ਜਿਹੜੀ ਹੈ ਮੂੰਹ ਅੱਡ ਕੇ ਖੜੀ ਹੈ, ਬਾਰਿਸ਼ ਜਿਹੜੀ ਹੈ ਉਹ ਬੜੀ ਤੇਜ਼ ਬਾਰਿਸ਼ ਹੋ ਰਹੀ ਹੈ, ਪਿੱਛੋਂ ਫੌਜ ਚੜ੍ਹੀ ਆ ਰਹੀ ਹੈ। ਇੱਥੇ ਸਤਿਗੁਰ ਦਾ ਸਿੰਘ ਜਿਹੜਾ ਹੈ ਭਾਈ ਬਚਿੱਤਰ ਸਿੰਘ ਲੜਦਾ ਲੜਦਾ ਬੜਾ ਜ਼ਖਮੀ ਹਾਲਤ ਦੇ ਵਿੱਚ, ਬਹੁਤ ਜ਼ਖਮੀ ਹੋਇਆ ਪਿਆ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੁਕਮ ਕੀਤਾ ਸਿੰਘਾਂ ਨੂੰ ਕਿ ਤੁਸੀਂ ਸਰਸਾ ਨੂੰ ਪਾਰ ਕਰੋ। ਹੁਣ ਸਰਸਾ ਦੇ ਵਿੱਚ ਸਾਧ ਸੰਗਤ ਜੀ ਕੀ ਕੁਛ ਰੁੜਿਆ, ਸਰਸਾ ਦੀ ਭੇਟ ਕੀ ਕੁਛ ਚੜ੍ਹਿਆ। ਇੱਕ ਵਿਦਿਆ ਗ੍ਰੰਥ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਾਉਂਟਾ ਸਾਹਿਬ ਦੀ ਪਾਵਨ ਧਰਤੀ ਤੇ ਲਿਖਿਆ, ਵਿਦਿਆ ਸਾਗਰ ਗ੍ਰੰਥ, ਜਿਹਦੇ ਵਿੱਚ ਜਿਹੜੇ ਕਵੀ ਸਤਿਗੁਰੂ ਜੀ ਦੇ ਬਹਿੰਦੇ ਸਨ ਨਾ, ਜਦੋਂ 52 ਕਵੀਆਂ ਦਾ ਜ਼ਿਕਰ ਆਉਂਦਾ, ਉਹ ਸਾਰੇ ਦਾ ਸਾਰਾ ਜਿਹੜਾ ਖਜ਼ਾਨਾ ਸਾਧ ਸੰਗਤ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਲਿਖਤਾਂ ਜਿਹੜੀਆਂ ਨੇ ਉਹ ਸਾਰੀਆਂ ਸਰਸਾ ਦੀ ਭੇਟ ਚੜ੍ਹ ਗਈਆਂ। ਬੇਅੰਤ ਘੋੜੇ ਸਤਿਗੁਰੂ ਜੀ ਦੇ ਜਿਹੜੇ ਉਹ ਸਰਸਾ ਦੀ ਭੇਟ ਚੜ੍ਹ ਗਏ, ਬੇਅੰਤ ਸਿੰਘ ਜਿਹੜੇ ਨੇ ਸਾਧ ਸੰਗਤ ਜੀ ਸਰਸਾ ਦੀ ਭੇਟ ਚੜ੍ਹ ਗਏ। ਕੁਝ ਕੁ ਸਿੰਘਾਂ ਨੇ ਸਰਸਾ ਨੂੰ ਪਾਰ ਕੀਤਾ ਹੈ। ਇਧਰੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਇਹ ਸਰਸਾ ਦੇ ਨਾਲ ਨਾਲ ਹੁੰਦੇ ਪੂਨੇ ਮਾਸ਼ਕੀ ਦੀ ਛੰਭ ਦੇ ਕੋਲ ਪਹੁੰਚੇ ਨੇ। ਮਾਤਾਵਾਂ ਜਿਹੜੀਆਂ ਨੇ ਸਾਧ ਸੰਗਤ ਜੀ, ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਭਾਈ ਮਨੀ ਸਿੰਘ ਨਾਲ ਦਿੱਲੀ ਵਾਲੀ ਸਾਈਡ ਨੂੰ ਹੋ ਗਏ। ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਸਿੰਘਾਂ ਦੇ ਵਿਛੋੜੇ ਪਏ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਧ ਸੰਗਤ ਜੀ ਮਨ ਦੇ ਵਿੱਚ ਇੱਕ ਵੀ ਸ਼ਿਕਵਾ ਨਹੀਂ ਸਤਿਗੁਰ ਦੀ ਹੈ।
ਕਿ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ, ਕਿਉਂਕਿ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਰਾ ਕੁਝ ਜਾਣਦੇ ਸਨ। ਇਹ ਸਿੱਖ ਨੂੰ ਵਡਿਆਈਆਂ ਸਤਿਗੁਰੂ ਜੀ ਦੇ ਰਹੇ ਨੇ, ਕਿਉਂਕਿ ਸਤਿਗੁਰੂ ਦਾ ਰੂਪ, ਸਾਧ ਸੰਗਤ ਜੀ, ਅੱਜ ਵੀ ਖਾਲਸੇ ਦੇ ਵਿੱਚ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਗੁਰੂ ਦਾ ਨਿਵਾਸ ਕਿੱਥੇ ਹੈ? ਖਾਲਸੇ ਦੇ ਵਿੱਚ। ਜਿੱਥੇ ਪੰਜ ਇਕੱਠੇ ਹੋ ਜਾਣ, ਉੱਥੇ ਗੁਰੂ ਕਾ ਖਾਲਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਬਿਰਾਜਮਾਨ ਹੋ ਜਾਂਦਾ ਹੈ। ਇਸ ਕਰਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਉੱਤੇ ਬੜੇ ਪਰਉਪਕਾਰ ਕੀਤੇ ਨੇ। ਹੁਣ ਸਰਸਾ ਤੋਂ ਅੱਗੇ ਜਾ ਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਈ ਬਚਿੱਤਰ ਸਿੰਘ ਦੇ ਸਰੀਰ।